ਬਾਈ ਸੈਕਿੰਡ ਸੈਂਤੀ ਪੁਆਇੰਟ ਵੀ। ਦੇਖੋ ਪ੍ਰਧਾਨ ਜੀ ਘੜੀਆਂ, ਵਾਹ ਜੀ ਵਾਹ। ਬਾਈ ਸੈਂਤੀ, ਦੇਖ ਲਓ ਜੀ ਦੋਏ, ਫਰਕ ਤਾਂ ਨਹੀਂ। ਇਹ ਰਵਲੀਨ ਕੌਰ ਕੌੜੀ, ਵਿੱਕੀ ਇਟਲੀ, ਉਹਨਾਂ ਦੇ ਬੱਜੇ ਬਾਈ ਜੀ, ਕਮਾਲਾਂ ਹੀ ਕਰਤੀਆਂ ਗਊ ਦੇ ਜਾਇਆਂ ਨੇ। ਦੇਖ ਲਓ ਜੀ ਦੋਏ ਘੜੀਆਂ ਪਰ ਵੀ ਦੋ। ਲਓ ਜੀ ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ, ਉੱਡਦੀ ਧੂੜ ਦਿਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਟਾਈਮ ਹੈ ਜੀ ਬਾਈ ਸੈਕਿੰਡ ਸੈਂਤੀ ਪੁਆਇੰਟ ਦਾ ਸਮਾਂ ਜੀ। ਦੇਖੋ ਜੀ ਦੋਏ ਘੜੀਆਂ, ਫਰਕ ਤਾਂ ਨਹੀਂ ਸੱਜੀ ਖੱਬੀ ਚ। ਬਾਈ ਸੈਂਤੀ ਦਾ ਸਮਾਂ ਜੀ, ਬਾਈ ਸੈਕਿੰਡ ਸੈਂਤੀ ਪੁਆਇੰਟ ਵੀ। ਇਧਰਲੇ ਪਾਸੇ ਹੈਪੀ ਕਸੁੰਬੜੀ, ਜਿਹੜਾ ਉੱਪਰਲਾ ਭੱਜਿਆ ਜੀ ਇਹ ਮੀਤਾ ਬਿਲਗਾ, ਮੀਤਾ ਬਿਲਗਾ, ਇਹ ਬਿਲਗੇ ਵਾਲਾ ਭੱਜਿਆ ਜੀ ਕਾਲਾ। ਲਓ ਜੀ ਕਰਤਿਆ ਮਿੱਤਰੋ ਕਮਾਲਾਂ, ਵਾਹ ਜੀ ਵਾਹ। ਹੁਣ ਸੁਣੋ ਵੀ ਗੱਡੀ ਦਾ ਸਮਾਂ ਗੌਰ ਨਾਲ। ਮਾਰਦੇ ਕਸੂਤੇ ਕੌੜੇ ਐਬ ਜੱਟ ਨੂੰ, ਅੜੀਆਂ ਗਰਾਰੀਆਂ ਦੇ ਦੰਦੇ ਭੋਰਦਾ। ਸਮਾਂ ਕਰ ਗਿਆ ਜੀ, ਧਿਆਨ ਨਾਲ ਸੁਣਿਓ ਵੀ ਸਮਾਂ ਵੀ ਆਉਣਾ। ਟਾਈਮ ਹੈ ਗੱਡੀ ਦਾ ਬਾਈ ਜ਼ੀਰੋ ਚਾਰ। ਮਾਰੋ ਗੱਡ ਕੇ ਤਾੜੀਆਂ। ਦੇਖੋ ਪ੍ਰਧਾਨ ਜੀ ਘੜੀਆਂ, ਬਾਈ ਜ਼ੀਰੋ ਚਾਰ। ਇਹ ਜਸਵੰਤ ਸਿੰਘ ਮਹੇਰਨਾ ਉਹਨਾਂ ਦਾ ਭੱਜਿਆ ਵੀ। ਹਾਂਜੀ ਹਾਂਜੀ, ਬਾ ਹੁਣ ਤਾਂ ਉਰੀ ਖੜਨ ਦੇ, ਹੁਣ ਨਾ ਤੰਗ ਕਰ। ਨਾਲ ਬਾਈ ਜੀ ਜੱਗੀ ਆਸੀ, ਬਿੰਦਰ ਵੀਰਮੀ, ਅਰਮਾਨ ਜੋਤ ਬੱਟਾ ਫੱਲੇਵਾਲ, ਅਰਮਾਨ ਜੋਤ ਸਿੰਘ ਬੱਟਾ ਫੱਲੇਵਾਲ। ਕਰਤਿਆ ਕਮਾਲਾਂ ਮਿੱਤਰੋ ਗਊ ਦੇ ਜਾਇਆ ਨੇ। ਹੁਣ ਗੁੱਲ ਮੇਖ ਲੱਗ ਗਿਆ ਗੁੱਲ, ਹੁਣ ਸੌਖੀ ਨਹੀਂ ਪੱਟ ਹੋਣੀ ਹੁਣ ਜਮੂਰ ਤੇ ਮੇਰਾ ਮਿੱਤਰੋ।